ये हमने कर ली है ये बस हमने दो मिनट के लिए रखनी है अभी फिफ्टी वन हुए हैं ਉਰਾ ਸਭ ਨੇ ਐਸੇ ਕਰ ਲੈਣਾ ਹੈ ਮਸਕਲਰ ਸਪਰੇ ਮਾਰਨੀ ਹੈ ਇਹ ਵਾਲੀ ਸਪਰੇ ਮਾਰ ਲਈ ਖਾਣੇ ਕੌਣ ਹੈ ਓਹ ਹੋਏ ਇਹ ਨੂੰ ਖਾਣੇ ਆ ਕਾਲੀ ਪਹਿਨ ਲਈ ਜੜੀ ਆ ਵੇਖ ਲੋ ਸਾਡੇ ਜੋ ਆਕਾਂ ਦਾ ਹਾਲ ਰੋਲ ਜੜਾ ਵਾਲ ਨੂਨ ਸਲੂਨ ਘੇਟ ਦੀ ਦਾ ਰੋਲ ਜੜਾ ਵਾਲਿਆ ਜੇ ਤਾਂ ਸਾਰੇ ਵਾਲਾਂ ਨੂੰ ਵਾਲ ਦੇ ਲਿਆ ਹੈ ਹੁਣ ਦੇ ਕੱਢਣ ਜੋਰ ਲਾ ਕੇ ਅੱਧਾ ਘੰਟਾ ਹੋ ਗਿਆ ਨੂੰ ਕੱਢਦੇ ਨੂੰ ਅਜੇ ਤੱਕ ਨਹੀਂ ਨਿਕਲੇ